ਜੇਲ੍ਹ ਵਿੱਚੋਂ ਨਸ਼ਾ ਤਸਕਰੀ ਦੇ ਮਾਮਲੇ ਦਿਨੋਂ ਦਿਨ ਵੱਧ ਰਹੇ ਹਨ ਹਾਈ ਕੋਰਟ ਦੀ ਫਟਕਾਰ ਤੋਂ ਬਾਅਦ ਜੇਲ੍ਹ ਵਿੱਚੋਂ ਨਸ਼ਾ ਤਸਕਰੀ ਦੇ ਕੇਸ ਵਿੱਚੋਂ ਜ਼ਮਾਨਤ ਪਰ ਆਇਆ ਦੋਸ਼ੀ 810 ਗ੍ਰਾਮ ਹਿਰੋਇਨ ਅਤੇ ਮੋਟਰਸਾਈਕਲ ਸਮੇਤ ਆਪਣੇ ਸਾਥੀ આરોપી ਸਮੇਤ ਕਾਬੂ ਕੀਤਾ ਗਿਆ ਤੇ ਮਾਨਯੋਗ AIG ਰੇਂਜ G ਦੇ ਦਿਸ਼ਾ ਨਿਰਦੇਸ਼ ਹੇਠ ਨਸ਼ਿਆਂ ਦੇ ਵਿਰੁੱਧ ਚਲਾਈ ਗਈ ਵਿਸ਼ੇਸ਼ ਮੁਹਿੰਮ ਤਹਿਤ ਕੱਲ ਐਸਟੀਐਫ ਲੁਧਿਆਣਾ ਰੇਂਜ ਨੂੰ ਉਸ ਸਮੇਂ ਵੱਡੀ ਸਫਲਤਾ ਹਾਸਲ ਹੋਈ ਜਦੋਂ ਆਈਐਨਐਸਪੀ ਹਰਬੰਸ ਸਿੰਘ ਇਨਚਾਰਜ ਐਸਟੀਐਫ ਲੁਧਿਆਣਾ ਰੇਂਜ ਦੀ ਅਗਵਾਈ ਵਾਲੀ ਪੁਲਸ ਪਾਰਟੀ ਨਸ਼ੇ ਦੇ ਤਸਕਰਾਂ ਦੇ ਤਲਾਸ਼ ਦੇ ਸੰਬੰਧ ਵਿੱਚ ਨੇੜੇ ਗਿਲ ਗਾਰਡਨ ਚੌਕ ਅਜਿਨੀ ਕਾਲਜ ਤੋਂ ਪਿੰਡ ਬਲਾਰਾ ਬਲਜਾ ਦੀ ਸੜਕ ਏਰੀਆ ਸਦਰ ਲੁਧਿਆਣਾ ਹਾਜ਼ਰ ਸੀ ਤਾਂ ਪੁਲਸ ਪਾਰਟੀ ਪਾਸ ਮੁਖਬਰੀ ਹੋਈ ਕਿ ਪਰਮਜੀਤ ਪ੍ਰਭਜੋਤ ਉਰਫ ਜੋਤੀ ਵਾਸੀ ਪਿੰਡ ਲੋਹਾਰਾ ਨੇੜੇ ਰੇੜੂ ਸਾਹਿਬ ਗੁਰਦੁਆਰਾ ਸੈੱਭ थाना ਡਾਬਾ ਲੁਧਿਆਣਾ ਜਿਸ ਦੇ ਬਰ ਖਿਲਾਫ ਪਹਿਲਾਂ ਵੀ ਹਿਰੋਇਨ ਦੀ ਨਸ਼ਾ ਤਸਕਰੀ ਅਤੇ ਹੋਰ ਕਈ ਸੰਗੀਨ ਜੁਰਮਾਂ ਦੇ ਮੁਕਾਦਮੇ ਦਰਜ ਹਨ ਜੋ ਆਪਣੇ ਸਾਥੀ ਸੁਖਪ੍ਰੀਤ ਸਿੰਘ ਉਰਫ ਨਾਲ ਰਲ ਕੇ ਕਾਫੀ ਸਮੇਂ ਤੋਂ ਹਿਰੋਇਨ ਵੇਚਣ ਦਾ ਨਾਜਾਇਜ਼ ਧੰਦਾ ਕਰਦਾ ਆ ਰਿਹਾ ਹੈ ਇਹਨਾਂ ਦੋਨਾਂ ਨੂੰ ਪੁਲਿਸ ਪਾਰਟੀ ਵੱਲੋਂ ਕਾਬੂ ਕੀਤਾ ਗਿਆ। ਹਮਲਾ ਜਿਹੜੇ ਤੁਸੀਂ ਕ੍ਰਿਸਟਲ ਤੁਸੀਂ ਮਾਨਯੋਗ ਕਮਿਸ਼ਨਰ ਪੁਲਿਸ ਲੁਧਿਆਣਾ ਸ਼੍ਰੀ ਕੁਲਦੀਪ ਚਾਹਲ ਆਈਪੀਐਸ ਦੇ ਦਿਸ਼ਾ ਨਿਰਦੇਸ਼ਾਂ ਤੇ ਚੱਲਦੇ ਹੋਏ ਨਾਰਥ ਸਬਡਿਵੀਜ਼ਨ ਜ਼ੋਨ 1 ਦੇ ਵਿੱਚ ਇੱਕ ਸਾਡੀ ਟੀਮ ਨੇ ਬਾਰੀ ਕਾਮਯਾਬੀ ਹਾਸਲ ਕੀਤੀ ਹੈ। ਬੀਤੇ ਦਿਨੀ ਜੋਧੇਵਾਲ ਥਾਣੇ ਦੇ ਏਰੀਆ ਦੇ ਵਿੱਚ ਡਾਕਟਰ ਕੋਲੋਂ ਕਿਰਚ ਦਿਖਾ ਕੇ 25000 ਰੁਪਏ ਖੋਇਆ ਗਿਆ ਸੀ ਤੇ ਉਹਦੇ ਦੋਨੋਂ આરોપી ਜਿਹੜੇ ਸਾਡੀਆਂ ਟੀਮ ਵੱਲੋਂ ਗ੍ਰਿਫਤਾਰ ਕੀਤੇ ਗਏ ਨੇ ਇਹਨਾਂ ਦੇ ਨਾਲ ਸਲਿਮ ਟਾਵਰੀ ਦੇ ਇਲਾਕੇ ਬਹਾਦਰ ਕੇ ਰੋਡ ਤੇ ਲੋਟਾਂ ਖਵਾ ਕਰਨ ਦੇ ਆਦੀ ਨੇ। ਤਕਰੀਬਨ 18 ਵਾਰਦਾਤਾਂ ਨੂੰ ਇਹ ਇੰਜਾਮ ਦੇ ਚੁੱਕਿਆ ਜਿੱਦੇ ਸਾਡੀਆਂ ਸਪੈਸ਼ਲ ਟੀਮਾਂ ਲੱਗੀਆਂ ਹੋਈਆਂ ਸੀ ਹਿਊਮਨ ਇੰਟੈਲੀਜੈਂਸ ਦੇ ਬੇਸ ਤੇ ਸਲੀਮ ਟਾਵਰੀ ਐਸ ਐਚ ਓ ਇਸ ਹੇਰ ਨਾਲ ਐਸ ਐਚ ਓ ਸਾਡੇ ਜੋਧੇਵਾਲ ਨੇ ਐਸ ੀ ਪੀ ਨਾਰਥ ਹੈ ਤੇ ਇਹਨੂੰ ਅਸੀਂ ਕਲੋਜ਼ਲੀ ਮਾਨੀਟਰ ਕਰ ਰਹੇ ਸੀ ਦੋਨੋਂ આરોપીਆਂ ਨੂੰ ਅਸੀਂ ਗ੍ਰਿਫਤਾਰ ਕਰ ਲਿਆ ਮਨਪ੍ਰੀਤ ਸਿੰਘ ਇਲੀਅਸ ਅਤੂ ਔਰ ਦੂਸਰਾ ਹੈ ਰਜਿੰਦਰ ਸਿੰਘ ਇਲੀਅਸ ਰਾਜੂ ਇਹਨਾਂ ਤੇ ਜਿਹੜਾ ਪਛੋਕੜ ਅਪਰਾਧਕ ਪਛੋਕੜ ਵੀ ਇਹਨਾਂ ਦਾ ਹੈ 2016 ਤੇ 17 ਦੇ ਵਿੱਚ ਇਹਨਾਂ ਦੇ ਉਤੇ 379 ਬੀ ਤੇ 382 ਦੀਆਂ ਜਿਹੜੀਆਂ ਵਾਰਦਾਤਾਂ ਦਰਜ ਹੋਈਆਂ ਨੇ ਵਿੱਚ ਦੀ ਇਹਨਾਂ ਨੇ ਸੁਧਾਰ ਕਰ ਲਿਆ ਸੀ ਮੁੰਨੇ ਨੇ ਬਟ ਉਹ ਦੁਬਾਰਾ ਫਿਰ ਮਾੜੀ ਸੰਗਤ ਤੇ ਚਿੱਟੇ ਦੀ ਆਦੀ ਹੋਣ ਕਰਕੇ ਇਹ ਦੁਬਾਰਾ ਇਹਨਾਂ ਨੂੰ ਵਾਰਦਾਤਾਂ ਨੂੰ ਤੇ ਜਿਹੜੇ ਆਪਣੀ ਲੇਬਰ ਤੱਕੇ ਦੇ ਲੋਕ ਨੇ ਮਜ਼ਦੂਰ ਲੋਕ ਨੇ ਇਸ ਇਲਾਕੇ ਦੇ ਵਿੱਚ ਉਹਨਾਂ ਨੂੰ ਟਾਰਗੇਟ ਕਰਨਾ ਸ਼ੁਰੂ ਕਰ ਦਿੱਤਾ ਸੀ ਇੱਕ ਮਹੀਨੇ ਦੇ ਵਿੱਚ ਇਹਨਾਂ ਵੱਲੋਂ 16 ਕੇ 17 ਵਾਰਦਾਤਾਂ ਜਿਹੜੀਆਂ ਮੋਬਾਈਲ ਖੋਦੀਆਂ ਉਹਨਾਂ ਨੂੰ ਵੀ ਅੰਜਾਮ ਦਿੱਤਾ ਗਿਆ ਤੇ ਸਾਰੀਆਂ ਅਸੀਂ ਟ੍ਰੇਸ ਕਰ ਲਈਆਂ 11 ਮੋਬਾਈਲ ਰਿਕਵਰ ਕੀਤੇ ਹੋਏ ਨੇ ਸਾਡੀ ਟੀਮ ਵੱਲੋਂ ਔਰ ਇਹਦੀ ਹੋਰ ਵੀ ਡੂੰਘਾਈ ਨਾਲ ਜਾਂਚ ਪੜਤਾਲ ਕਰਦੇ ਹੋਏ ਤੇ ਇਹਨੂੰ ਪੂਰਾ ਕਲੀਅਰਲੀ ਦੇਖਦੇ ਆਂ ਵੀ ਜੇ ਕੋਈ ਹੋਰ ਵਾਰਦਾਤਾ ਨੇ ਤੇ ਜਿੱਥੋਂ ਚਿੱਟਾ ਲੈਂਦੇ ਆ ਫਾਰਵਰਡ ਬੈਕਵਰਡ ਲਿੰਕੇਜਸ ਕੱਢ ਕੇ ਅਸੀਂ ਸਾਰਾ ਇਹਦਾ ਜਿਹੜਾ ਹੈਗਾ ਰਿਕਾਰਡ ਸਟੱਲ ਲੁਧਿਆਣੇ ਨੂੰਸੇ ਨੂੰ ਟਾਰਗੇਟ ਕਰਦੇ ਸੀ ਲੁਧਿਆਣੇ ਤੋਂ ਬਾਅਦ ਵੀ ਕੋਈ ਟਾਰਗੇਟ ਨਹੀਂ ਬਿਲਕੁਲ ਜਿਹੜਾ ਹੈਗਾ ਏਰੀਆ ਸਲਿਮ ਟਾਬਰੀ ਦਾ ਤੇ ਜੋਧੇਵਾਲ ਏਰੀਆ ਜਿਹੜਾ ਇਧਰ ਇਹਨੇ ਜੋ ਵਰਦਤਾ ਕੀਤੀ ਇਹਨੇ ਇਸੇ ਏਰੀਆ ਦੇ ਵਿੱਚ ਕੀਤੀ ਭਦਰਕੇ ਰੋਡ ਤੇ ਡਾਕਟਰ ਕੋਲ ਲੁੱਟ ਕੀਤੀ ਸੀਗੀ ਤੇ ਇਹਨਾਂ ਨੇ ਕੀਤੀ ਸੀ ਤੇ ਸਾਰੀ ਰਕਮ ਬਰਬੰਦ ਹੋ ਗਈ ਉਹਨਾਂ ਨੂੰ ਉਹਦੇ ਤੇ ਕਰ ਰਹੇ ਆ ਕੁਛ ਇਹਨਾਂ ਨੇ ਜਿਹੜਾ ਹੈਗਾ ਉਹਨੂੰ ਇੱਕਦਮ ਵੇਚ ਕੇ ਆਪਦਾ ਚਿੱਟਾ ਲਿਆ ਉਹਦੇ ਤੇ ਵੀ ਅਸੀਂ ਵਰਕ ਆਊਟ ਕਰ ਰਹੇ ਆ ਵੀ ਕਿੱਥੋਂ ਇਹਦੀਆਂ ਫਾਰਵਰਡ ਤੇ ਬੈਕਵਰਡਿੰਗ ਕੇਜਸ ਕਿਵੇਂ ਜੋੜਦੇ ਤੇ ਕਿਹੜੇ ਕਿਹੜੇ ਬੰਦੇ ਇਹਦੇ ਛੋਰ ਸ਼ਾਮਲ ਨੇ ਉਹਨਾਂ ਨੂੰ ਵੀ ਅਸੀਂ ਜਿਹੜਾ ਇਸ ਕੇਸ ਦਾ ਹਿਸਾਬ ਲਾਉਣਾ ਪਤਾ ਲੱਗਾ ਕਿ ਹੋਰ ਵੀ ਅਰੋਪੀ ਜਿਹੜੇ ਸਾਹਮਣੇ ਆ ਸਕਦੇ ਨੇ ਹਾਂਜੀ ਬਿਲਕੁਲ ਹੋਰ ਵੀ ਇਹਨਾਂ ਦੇ ਜਿਹੜੇ ਹੈਗੇ ਨੇ ਕੁਝ ਰੂਪੀ ਸਾਹਮਣੇ ਆ ਸਕਦੇ ਇਹ ਕਿੰਨੇ ਮਾਮਲੇ ਦਰਜਾ ਹੋਣ ਤੱਕ ਇਹਨਾਂ ਦਾ ਪਿਛਲੇ ਅਗਲੇ तकरीबन ਇਹਨਾਂ ਦੇ ਉੱਤੇ 4 ਮਾਮਲੇ ਦਰਜ ਨੇ ਬਟ ਬਾਕੀ ਜਿਹੜੀਆਂ ਨੇ ਅਨ ਰਿਪੋਰਟਡ ਨੇ ਤੇ ਵੈਸੇ ਕੰਮ ਕੀ ਕਰਦੇ ਨੇ ਇਹ ਕੁਝ ਇਹ ਕੁਝ ਵੈਸੇ ਬੈਕਗ੍ਰਾਉਂਡ ਕੀ ਮਤਲਬ ਪਹਿਲਾਂ ਇਹਦੇ ਜੋ ਇੱਕ ਜਿਹੜਾ ਹੈਗਾ ਅੱਤੂਏ ਦਾ ਕਪੜੇ ਦਾ ਕਾਰੋਬਾਰ ਸੀਗਾ ਬਟ ਅੱਜਕੱਲ ਫਿਲਹਾਲ ਇਹ ਕੁਝ ਨਹੀਂ ਕਰ ਰਿਹਾ ਠੀਕ ਐ ਐਸਐਮਜ਼ ਨਿਊਜ਼ ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੂਟਾ ਦੀ ਰਿਪੋਰਟ